ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਭਾਰਤ ਦੇ ਰਾਜਾਂ ਦੇ ਮੁੱਖ ਮੰਤਰੀਆਂ ਦੇ ਨਾਮ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਚੱਲੀਏ, ਵੀਡੀਓ ਸ਼ੁਰੂ ਕਰਦੇ ਹਾਂ। ਭਾਰਤ ਦੇ ਰਾਜਾਂ ਦੇ ਮੁੱਖ ਮੰਤਰੀ, ਰਾਜ ਮੁੱਖ ਮੰਤਰੀ। ਆਂਧਰਾ ਪ੍ਰਦੇਸ਼, ਐਨ ਚੰਦਰਬਾਬੂ ਨਾਇਡੂ। ਅਰੁਣਾਚਲ ਪ੍ਰਦੇਸ਼, ਪੇਮਾ ਖਾਂਡੂ। ਅਸਾਮ, ਹੇਮੰਤ ਬਿਸਵਾ ਸਰਮਾ। ਬਿਹਾਰ, ਨਿਤਿਸ਼ ਕੁਮਾਰ। ਛੱਤੀਸਗੜ੍ਹ, ਵਿਸ਼ਨੂੰ ਦੇਵ ਸਾਈ। ਦਿੱਲੀ, ਅਰਵਿੰਦ ਕੇਜਰੀਵਾਲ। ਗੋਆ, ਪ੍ਰਮੋਦ ਸਾਵੰਤ। ਗੁਜਰਾਤ, ਭੁਪਿੰਦਰ ਪਟੇਲ। ਹਰਿਆਣਾ, ਨਾਇਬ ਸਿੰਘ ਸੈਣੀ। ਹਿਮਾਚਲ ਪ੍ਰਦੇਸ਼, ਸੁਖਵਿੰਦਰ ਸਿੰਘ ਸੁੱਖੂ। ਝਾਰਖੰਡ, ਚੰਪਈ ਸੋਰੇਨ। ਕਰਨਾਟਕ, ਸਿੱਧਰਮਈਆ। ਕੇਰਲ, ਪਿਨਰਈ ਵਿਜਯਨ। ਮੱਧ ਪ੍ਰਦੇਸ਼, ਮੋਹਨ ਯਾਦਵ। ਮਹਾਰਾਸ਼ਟਰ, ਏਕਨਾਥ ਸ਼ਿੰਦੇ। ਮਨੀਪੁਰ, ਐਨ ਬੀਰੇਨ ਸਿੰਘ। ਮੇਘਾਲਿਆ, ਕੋਨਰਾਡ ਸੰਗਮਾ। ਮਿਜ਼ੋਰਮ, ਲਾਲਦੁਹੋਮਾ। ਨਾਗਾਲੈਂਡ, ਨੈਫਿਊ ਰਿਓ। ਉੜੀਸਾ, ਮੋਹਨ ਚਰਨ ਮਾਝੀ। ਪੰਜਾਬ, ਭਗਵੰਤ ਸਿੰਘ ਮਾਨ। ਰਾਜਸਥਾਨ, ਭਜਨ ਲਾਲ ਸ਼ਰਮਾ। ਸਿੱਕਮ, PS ਗੋਲੇ। ਤਾਮਿਲਨਾਡੂ, MK Stalin. Telangana, ਏ ਰੇਵੰਤ ਰੈਡੀ। ਤ੍ਰਿਪੁਰਾ, ਡਾਕਟਰ ਮਾਨਿਕ ਸਾਹਾ। ਉੱਤਰ ਪ੍ਰਦੇਸ਼, ਯੋਗੀ ਅਦਿੱਤਿਆਨਾਥ। ਉੱਤਰਾਖੰਡ, ਪੁਸ਼ਕਰ ਸਿੰਘ ਧਾਮੀ। ਪੱਛਮੀ ਬੰਗਾਲ, ਮਮਤਾ ਬੈਨਰਜੀ। ਤਾਂ ਇਹ ਸੀਗੇ ਭਾਰਤ ਦੇ ਰਾਜਾਂ ਦੇ ਮੁੱਖ ਮੰਤਰੀਆਂ ਦੇ ਨਾਮ ਪੰਜਾਬੀ ਵਿੱਚ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।